7.5 ਲੱਖ ਦਾ ਅੱਜ ਆਪਾਂ ਵੀਡੀਓ 'ਚ ਘਰ ਲੈ ਕੇ ਪਹੁੰਚੇ ਹਾਂ ਜੀ। ਪੂਰਾ ਵਧੀਆ ਘਰ ਹੈਗਾ, ਤੁਹਾਨੂੰ ਪਸੰਦ ਸਾਰਿਆਂ ਨੂੰ ਆਊਗਾ। ਰੇਟ ਤੁਹਾਨੂੰ ਸਾਰਿਆਂ ਨੂੰ ਪਸੰਦ ਆ ਗਿਆ ਹੋਊਗਾ ਜੀ। ਜੇ ਤੁਹਾਨੂੰ ਰੇਟ ਚੰਗਾ ਲੱਗਿਆ ਤਾਂ ਨਾਲ ਦੇ ਨਾਲ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 738000 ਪੂਰਾ 26173। ਜੇ ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਜਾਂ ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ ਜੀ, ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ। ਤੁਹਾਡੇ ਬਹੁਤ ਸਾਰੇ ਕਮੈਂਟ ਮੈਂ ਚੈੱਕ ਕੀਤੇ ਸੀਗੇ ਜੀ, ਤੇ ਤੁਸੀਂ ਸਸਤੇ ਘਰ ਵਾਸਤੇ ਜ਼ਿਆਦਾ ਕਹਿੰਦੇ ਰਹਿੰਦੇ ਹੋ ਜੀ। ਜਮਾ ਸਸਤਾ ਘਰ ਆਪਾਂ ਵੀਡੀਓ 'ਚ ਅੱਜ ਲੈ ਕੇ ਪਹੁੰਚੇ ਹਾਂ ਜੀ। ਤੇ ਇੱਕ ਗੱਲ ਤੁਹਾਨੂੰ ਮੈਂ ਦੱਸ ਦਿੰਦਾ ਸੀ, ਆਪਾਂ ਜਿਹੜੀ ਇਹ ਵੀਡੀਓ ਲੈ ਕੇ ਪਹੁੰਚੇ ਹਾਂ, ਇਹਦੇ ਵਿੱਚ ਇੱਕ ਤਾਂ ਜਮਾ ਸਸਤਾ ਘਰ ਹੈ, 7.5 ਲੱਖ ਰੁਪਈਆ ਉਹਦਾ ਰੇਟ ਹੈ ਜੀ। ਇੱਕ ਤੁਸੀਂ ਇਹ ਘਰ ਦੇਖ ਰਹੇ ਹੋ ਜੀ। ਪਹਿਲਾਂ ਇਸ ਘਰ ਦੀ ਪੂਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਜਿਹੜਾ 7.5 ਲੱਖ ਦਾ ਘਰ ਹੈ, ਉਹਦੀ ਆਪਾਂ ਅੱਗੇ ਗੱਲ ਕਰਾਂਗੇ। ਤੇ ਪਹਿਲਾਂ ਘਰ ਨੂੰ ਤੁਸੀਂ ਚੈੱਕ ਕਰੋ ਜੀ, ਜਮਾ ਨਵਾਂ ਘਰ ਬਣਿਆ ਹੋਇਆ, ਪੂਰਾ ਵਧੀਆ ਸੀ। ਜੇ ਪਸ਼ੂ ਰੱਖਣੇ ਆ ਤਾਂ ਆ ਜਿਹੜੀ ਜਗ੍ਹਾ ਦੇਖ ਰਹੇ ਹੋ ਤੁਸੀਂ, ਇਹ ਪਸ਼ੂਆਂ ਵਾਸਤੇ ਬਣਾਈ ਹੋਈ ਹੈ ਜੀ। ਬਾਹਰਲੀ ਸਾਈਡ ਇੱਕ ਦੁਕਾਨ ਬਣੀ ਹੋਈ ਹੈ, ਦੁਕਾਨ ਦੀ ਵੀਡੀਓ ਤੁਸੀਂ ਦੇਖ ਹੀ ਲਈ ਸੀਗੀ। ਤੇ ਜਿਹੜੀ ਪਸ਼ੂਆਂ ਵਾਸਤੇ ਥਾਂ ਬਣੀ ਸੀਗੀ, ਉਹ ਤੋਂ ਥੋੜੀ ਜਿਹੀ ਗਾਹਾਂ ਤੇ ਆਪਾਂ ਨੂੰ ਬਾਥਰੂਮ ਵਗੈਰਾ ਆਹ ਦੇਖਣ ਨੂੰ ਮਿਲ ਜਾਣਗੇ, ਜਿਹੜੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾ ਵੀ ਰਹੇ ਹਾਂ ਜੀ। ਆਹ ਜਿਹੜੀ ਤੁਸੀਂ ਸਾਰੀ ਦੇਖ ਰਹੇ ਹੋ ਜੀ ਜਗ੍ਹਾ ਬਾਥਰੂਮ ਵਾਲੀ, ਇਹਦੇ ਉੱਪਰ ਸਾਰੇ ਤੇ ਸ਼ੈੱਡ ਪਾਇਆ ਹੋਇਆ, ਤੁਹਾਨੂੰ ਆਪਾਂ ਵੀਡੀਓ 'ਚ ਦਿਖਾ ਵੀ ਦਿੰਦੇ ਹਾਂ ਜੀ। ਸ਼ੈੱਡ ਵੀ ਇੱਕ ਵਾਰੀ ਚੈੱਕ ਕਰੋ ਤੇ ਜਿਹੜਾ ਘਰ ਹੈ ਜੀ, ਇਹਦਾ ਫਰੰਟ ਵੀ ਦੇਖ ਲਓ। ਤੇ ਇੱਕ ਪੋਰਚ ਏਰੀਆ ਵੀ ਬਣਿਆ ਹੋਇਆ ਜੀ ਗੱਡੀ ਖੜਾਉਣ ਵਾਸਤੇ। ਤੇ ਅੰਦਰ ਵੀ ਆਪਾਂ ਚੱਲਾਂਗੇ। ਘਰ ਬਿਲਕੁਲ ਨਵਾਂ ਜੀ, ਥੋੜਾ ਟਾਈਮ ਹੀ ਹੋਇਆ ਬਣਾਏ ਨੂੰ ਤੇ ਮਾਲਕ ਨੇ ਵੇਚਣਾ ਹੈਗਾ। ਜੇ ਆਪਾਂ ਥਾਂ ਦੀ ਗੱਲ ਕਰੀਏ ਜੀ, ਤਾਂ ਮਾਲਕ ਨੇ 5 ਬਿਸਵੇ ਥਾਂ ਦੱਸੀ ਹੈ ਮਕਾਨ ਦੀ। ਮਕਾਨ ਦੀ ਥਾਂ ਹੈਗੀ ਹੈ ਜੀ 5 ਬਿਸਵੇ ਤੇ ਘਰ ਪੂਰਾ ਵਧੀਆ ਬਣਿਆ ਹੋਇਆ। ਅੰਦਰ ਦੀ ਵੀਡੀਓ, ਕਮਰਿਆਂ ਚੋਂ, ਡਰਾਇੰਗ ਰੂਮ ਚੋਂ ਤੇ ਰਸੋਈ ਚੈੱਕ ਕਰ ਲਓ ਜੀ, ਉੱਪਰ ਦੀ ਵੀਡੀਓ, ਸਾਰਾ ਕੁਝ ਮਾਲਕ ਨੇ ਵਧੀਆ ਢੰਗ ਨਾਲ ਦਿਖਾਇਆ ਸੀ। ਤੇ ਵੀਡੀਓ 'ਚ ਕੱਲੀ ਕੱਲੀ ਚੀਜ਼ ਤੇ ਸਾਰੀ ਜਾਣਕਾਰੀ ਤੁਹਾਨੂੰ ਆਪਾਂ ਦੱਸਾਂਗੇ ਜੀ। ਤੇ ਨਾਲ ਦੀ ਨਾਲ ਮੈਨੂੰ ਦੱਸਦੇ ਰਹੋ ਕਮੈਂਟ ਕਰਕੇ ਜ਼ਰੂਰ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਲਾਜ਼ਮੀ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤਾਂ ਉੱਤੇ ਚੈੱਕ ਕਰੋ ਜੀ, ਆਪਣਾ WhatsApp number ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, 738000 ਪੂਰਾ 26173। ਆਪਣੇ ਕੋਲੇ ਭੇਜ ਦਿਓ, ਜਮਾ ਫ੍ਰੀ 'ਚ ਆਪਾਂ ਐਡ ਲਾ ਦਾਂਗੇ। ਚਾਹੇ ਸਸਤਾ ਘਰ ਹੈ ਜੀ, ਮਹਿੰਗਾ ਘਰ ਹੈ, ਵੱਡਾ ਹੈ, ਛੋਟਾ, ਕਿਵੇਂ ਵੀ ਹੈ, ਫ੍ਰੀ 'ਚ ਆਪਾਂ ਸਾਰਾ ਕੰਮ ਕਰਦੇ ਹਾਂ ਜੀ। ਜੇ ਸਸਤਾ ਘਰ ਹੈ ਤੁਹਾਡੇ ਕੋਲੇ ਤਾਂ ਜ਼ਰੂਰ ਭੇਜੋ, ਸਸਤਾ ਘਰ ਤੁਹਾਡਾ ਜਮਾ ਛੇਤੀ ਸੇਲ ਹੋ ਜਾਊਗਾ, ਕਿਉਂਕਿ ਜ਼ਿਆਦਾ ਕਮੈਂਟ ਸਸਤੇ ਘਰ ਵਾਸਤੇ ਆਉਂਦੇ ਰਹਿੰਦੇ ਆ ਜੀ। ਨੰਬਰ ਉੱਤੇ ਚੈੱਕ ਕਰੋ ਜੀ। ਤੇ ਗੱਲਬਾਤ ਆਪਾਂ ਤੁਹਾਨੂੰ ਸਾਰੀ ਦੱਸ ਰਹੇ ਹਾਂ ਜੀ। ਜਿੰਨੇ ਕਮਰੇ ਬਣੇ ਹੋਏ ਨੇ, ਸਾਰਾ ਕੁਝ ਮਾਲਕ ਨੇ ਵੀਡੀਓ 'ਚ ਦਿਖਾਇਆ ਹੋਇਆ ਸੀ। ਕਮਰੇ ਵਧੀਆ ਬਣੇ ਹੋਏ ਨੇ ਤੇ ਪਲਸਤਰ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ ਸੀ, ਕੱਲਾ ਰੰਗ ਨੂੰ ਛੱਡ ਕੇ ਬਾਕੀ ਸਾਰਾ ਕੰਮ ਵਧੀਆ ਹੋਇਆ। ਥੱਲੇ ਚੈੱਕ ਕਰੋ ਜੀ, ਕਮਰਿਆਂ 'ਚ ਫਲੋਰ ਟਾਈਲਾਂ ਲੱਗੀਆਂ ਹੋਈਆਂ, ਟਾਈਲਾਂ ਦਾ ਕੰਮ ਵਧੀਆ ਜੀ, ਜੋੜੀਆਂ ਸਾਰੀਆਂ ਲੱਗੀਆਂ ਹੋਈਆਂ ਨੇ। ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ, ਪੌੜੀਆਂ ਤੇ ਗ੍ਰਿਲ ਲੱਗੀ ਹੋਈ ਹੈ ਜੀ।
ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਜਿਹੜਾ 7.5 ਲੱਖ ਦਾ ਘਰ ਹੈ ਉਹਦੀ ਵੀ ਆਪਾਂ ਗਾਹਾਂ ਗੱਲ ਕਰਾਂਗੇ। ਪਹਿਲਾਂ ਤੁਸੀਂ ਇਹ ਘਰ ਚੈੱਕ ਕਰੋ ਜੀ। ਇਹ ਜਿਹੜਾ ਘਰ ਤੁਸੀਂ ਦੇਖ ਰਹੇ ਹੋ ਇਹ 7.5 ਲੱਖ ਦਾ ਨਹੀਂ ਹੈਗਾ ਜੀ। 7.5 ਲੱਖ ਦਾ ਜਿਹੜਾ ਘਰ ਹੈ ਉਹਦੀ ਆਪਾਂ ਗਾਹਾਂ ਗੱਲ ਕਰਾਂਗੇ ਜੀ। ਤੇ ਇਹਨਾਂ ਦੇ ਮਾਲਕ ਦਾ ਮੋਬਾਈਲ ਨੰਬਰ ਤੇ ਕਿੱਥੇ ਘਰ ਹੈ ਜੀ, ਸਾਰਾ ਕੁਝ ਤੁਹਾਨੂੰ ਆਪਾਂ ਵੀਡੀਓ 'ਚ ਕਨਫਰਮ ਕਰਵਾ ਦਿੰਦੇ ਹਾਂ ਜੀ। ਜਿਹੜਾ ਘਰ ਆਪਾਂ ਇਹ ਲੈ ਕੇ ਪਹੁੰਚੇ ਹਾਂ ਜੀ, ਇਹਨਾਂ ਦਾ ਜਿਹੜਾ ਖਾਸ ਪਿੰਡ ਹੈ ਜੀ ਤੱਕੀਪੁਰ ਹੈ। ਤੱਕੀਪੁਰ ਇਹਨਾਂ ਦਾ ਖਾਸ ਪਿੰਡ ਹੈਗਾ ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਵੀ ਦੇਖ ਸਕਦੇ ਹੋ। ਤੱਕੀਪੁਰ ਇਹਨਾਂ ਦਾ ਖਾਸ ਪਿੰਡ ਹੈ ਤੇ ਸੰਗਰੂਰ ਇਹਨਾਂ ਨੂੰ ਡਿਸਟ੍ਰਿਕਟ ਲੱਗਦੀ ਹੈ ਜੀ, ਸੰਗਰੂਰ ਡਿਸਟ੍ਰਿਕਟ ਹੈ। ਤੇ ਜਮਾ ਸੜਕ ਤੇ ਘਰ ਇਹ ਬਣਿਆ ਹੋਇਆ ਸੀ। ਜਿਹੜੀ ਫਰੰਟ ਤੇ ਸੜਕ ਲੱਗਦੀ ਹੈ ਜੀ, 18 ਫੁੱਟ ਦੀ ਸੜਕ ਲੱਗਦੀ ਹੈ ਤੇ ਢੱਡਰੀਆਂ ਨੂੰ ਇਹ ਸੜਕ ਜਾਂਦੀ ਹੈ ਜੀ। ਜਿਹੜਾ ਢੱਡਰੀਆਂ ਰੋਡ ਹੈ ਜੀ, ਉਹ ਰੋਡ ਤੇ ਇਹ ਘਰ ਬਣਿਆ ਹੋਇਆ ਹੈ ਤੇ ਜਿਹੜਾ ਰੋਡ ਹੈ, ਸੜਕ ਹੈ, ਉਹ ਤੋਂ ਕਾਫੀ ਉੱਚਾ ਚੱਕ ਕੇ ਇਹਨਾਂ ਨੇ ਘਰ ਆਪਦਾ ਬਣਾਇਆ ਹੋਇਆ ਸੀ ਤੇ ਕਿਸੇ ਕਾਰਨ ਕਰਕੇ ਵੇਚਣਾ ਪੈ ਰਿਹਾ ਸੀ। ਜੇ ਕਿਸੇ ਨੂੰ ਪਸੰਦ ਆਉਂਦਾ ਤਾਂ ਮਾਲਕ ਨਾਲ ਸਿੱਧੀ ਗੱਲਬਾਤ ਤੁਸੀਂ ਆਪ ਕਰ ਸਕਦੇ ਹੋ। 5 ਬਿਸਵੇ ਵਿੱਚ ਘਰ ਬਣਿਆ ਹੋਇਆ ਸੀ ਤੇ ਮਾਲਕ ਨੇ ਜਿਹੜਾ ਘਰ ਦਾ ਰੇਟ ਕਿਹਾ ਹੈਗਾ ਉਹ ਇਹਨਾਂ ਨੇ 35 ਲੱਖ ਰੁਪਈਆ ਕਿਹਾ ਹੈਗਾ। 35 ਲੱਖ ਦੇ ਵਿੱਚੋਂ ਰੇਟ ਕੀਤਾ ਜਾਊਗਾ ਜੀ, ਕੋਈ ਫਿਕਸ ਰੇਟ ਇਹਨਾਂ ਨੇ ਨਹੀਂ ਕਿਹਾ। ਤੇ ਮਾਲਕ ਕਹਿੰਦੇ ਨੇ ਨਾਲ 71 ਮਰਲੇ ਜਗ੍ਹਾ ਵੀ ਪਈ ਹੈ ਜੀ, ਉਹ ਵੀ ਨਾਲ ਹੀ ਸੇਲ ਕਰਨੀ ਹੈ। ਉਹ ਤੁਸੀਂ ਮਾਲਕ ਨਾਲ ਆਪ ਫੋਨ ਤੇ ਗੱਲ ਕਰਕੇ ਪੁੱਛ ਲਿਓ ਵੀ ਕਿਵੇਂ ਕੁਛ ਹੈ ਜੀ। ਜੇ ਕੱਲੀ ਕੱਲੀ ਚੀਜ਼ ਸੇਲ ਕਰ ਦੋਗੇ ਤਾਂ ਕੱਲੀ ਕੱਲੀ ਵੀ ਲੈ ਸਕਦੇ ਹੋ ਜੀ। ਮਾਲਕ ਨਾਲ ਤੁਸੀਂ ਗੱਲਬਾਤ ਇੱਕ ਵਾਰੀ ਜ਼ਰੂਰ ਕਰ ਲਿਓ ਵੀ 71 ਮਰਲੇ ਨਾਲ ਹੀ ਦੇਣੀ ਆ ਜਾਂ ਘਰ ਜਾਂ 71 ਮਰਲੇ ਅਲੱਗ-ਅਲੱਗ ਵੀ ਦੇ ਦੇਣਗੇ ਜੀ, ਉਹ ਤੁਸੀਂ ਆਪੇ ਪੁੱਛ ਲਿਓ। ਜਿਹੜੀ 71 ਮਰਲੇ ਥਾਂ ਸੀ ਉਹਦਾ ਰੇਟ 8.5 ਲੱਖ ਰੁਪਈਆ ਮਾਲਕ ਨੇ ਕਿਹਾ ਹੈਗਾ। ਬਾਕੀ ਤੁਸੀਂ ਦੇਖ ਰਹੇ ਹੋ ਜੀ ਵੀਡੀਓ 'ਚ ਕੱਲੀ ਕੱਲੀ ਚੀਜ਼, ਤੁਹਾਨੂੰ ਸਾਰਾ ਕੁਝ ਆਪਾਂ ਦੱਸ ਵੀ ਰਹੇ ਹਾਂ ਤੇ ਵੀਡੀਓ 'ਚ ਦਿਖਾ ਵੀ ਰਹੇ ਹਾਂ ਜੀ। ਤੇ ਆਪਾਂ ਟੋਟਲ ਫਰੰਟ ਦੀ ਗੱਲ ਕਰੀਏ ਤਾਂ ਮਾਲਕ ਕਹਿੰਦੇ ਨੇ 115 ਫੁੱਟ ਫਰੰਟ ਟੋਟਲ ਲੱਗਦਾ। ਤੇ ਬਾਕੀ ਤੁਸੀਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰੋ। ਨੰਬਰ ਸਕਰੀਨ ਤੇ ਹੈ ਜੀ ਮਾਲਕ ਦਾ 98 765 ਤੇ 31208, 98765 ਤੇ 31208। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਤੁਸੀਂ ਤਾਂ ਸਿੱਧੀ ਗੱਲਬਾਤ ਮਾਲਕ ਨਾਲ ਆਪ ਕਰ ਲਿਓ ਜੀ। ਵੀਡੀਓ ਮਾਲਕ ਨੇ ਪੂਰੀ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ। ਉੱਪਰੋਂ ਵੀ ਸਾਰਾ ਕੁਝ ਇਹਨਾਂ ਨੇ ਦਿਖਾਤਾ ਸੀ, ਛੱਤ ਤੋਂ ਵੀ ਤੇ ਅੰਦਰੋਂ ਘਰੋਂ ਵੀ ਤੁਸੀਂ ਸਾਰਾ ਕੁਝ ਦੇਖ ਲਿਆ ਸੀ। ਬਾਕੀ ਨਾਲ ਦੀ ਨਾਲ ਜਰੂਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਰੇਟ ਕਿਵੇਂ ਦਾ ਲੱਗਿਆ, ਘਰ ਕਿਵੇਂ ਦਾ ਲੱਗਿਆ ਸੀ ਤੇ ਏਰੀਆ ਕਿਵੇਂ ਦਾ ਲੱਗਿਆ ਸੀ। ਜੇ ਤੁਹਾਨੂੰ ਪਸੰਦ ਆਈ ਇਹ ਵੀਡੀਓ ਤੇ ਘਰ ਵੀ ਤੁਹਾਨੂੰ ਪਸੰਦ ਆ ਗਿਆ ਸੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ। ਲਾਈਕ ਜਰੂਰ ਕਰ ਦਿਓ ਚਲਦੀ ਚਲਦੀ ਵੀਡੀਓ 'ਚ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਘਰ ਕੋਠੀ ਮਕਾਨ ਤੁਹਾਡੇ ਕੋਲੇ ਵੀ ਇਹ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ, ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਤੇ ਹਰ ਰੋਜ਼ ਆਪਣੀ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ Subscribe ਜਰੂਰ ਕਰ ਦਿਓ ਜੀ। ਤੇ ਜਿਹੜਾ 7.5 ਲੱਖ ਦਾ ਆਪਾਂ ਘਰ ਲੈ ਕੇ ਪਹੁੰਚੇ ਹਾਂ ਜੀ, ਉਹਦੀ ਆਪਾਂ ਸਾਰੀ ਗੱਲਬਾਤ ਹੁਣ ਕਰਦੇ ਹਾਂ ਜੀ। ਪੂਰਾ ਵਧੀਆ ਘਰ ਹੈਗਾ ਤੇ ਮਾਲਕ ਨੇ ਪੂਰੀ ਵਧੀਆ ਆਪਣੇ ਕੋਲੇ ਵੀਡੀਓ ਬਣਾ ਕੇ ਭੇਜੀ ਹੈ ਜੀ, ਕੱਲੀ ਕੱਲੀ ਚੀਜ਼ ਇਹਨਾਂ ਨੇ ਦਿਖਾਈ ਹੈ। ਬਾਕੀ ਵੀਡੀਓ 'ਚ ਸਾਰਾ ਕੁਝ ਤੁਸੀਂ ਦੇਖ ਹੀ ਰਹੇ ਹੋ। ਪੂਰਾ ਵਧੀਆ ਤਾਂ ਮੇਨ ਗੇਟ ਲੱਗਿਆ ਹੋਇਆ ਸੀ, ਮੇਨ ਗੇਟ ਪੂਰਾ ਵਧੀਆ ਤੇ ਵਿਹੜਾ ਵੀ ਆਪਾਂ ਨੂੰ ਵਧੀਆ ਮਿਲ ਜੂਗਾ। ਜੇ ਆਪਣੇ ਕੋਲੇ ਕੋਈ ਗੱਡੀ ਹੈਗੀ ਸੀ ਤਾਂ ਗੱਡੀ ਵੀ ਸਿੱਧੀ ਅੰਦਰ ਲੱਗਦੀ ਹੈ ਸੀ। ਬਾਕੀ ਘਰ ਵਧੀਆ ਸੀ, ਤੁਹਾਡੇ ਸਾਹਮਣੇ ਹੈ। 7.5 ਲੱਖ ਰੁਪਇਆ ਮਾਲਕ ਨੇ ਡਿਮਾਂਡ ਇੱਕ ਕੀਤੀ ਹੈ ਸੀ ਤੇ ਵੀਡੀਓ ਤੇ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ। ਮਾਲਕ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਸਿੱਧੀ ਮਾਲਕ ਨਾਲ ਆਪ ਗੱਲ ਕਰ ਲਿਓ। 76 528 93 879 ਗੱਲਬਾਤ ਕਰ ਲਿਓ ਸਿੱਧੀ ਤੇ ਗੱਲਬਾਤ ਕਰਕੇ ਰੇਟ ਮੁਕਾ ਕੇ ਤੇ ਖਰੀਦ ਸਕਦੇ ਹੋ ਜੀ। ਬਾਕੀ ਅੰਦਰ ਦੀ ਗੱਲ ਕਰੀਏ, ਅੰਦਰੋਂ ਬਹੁਤ ਸੋਹਣਾ ਮਾਲਕ ਨੇ ਕੰਮ ਕਰਵਾ ਰੱਖਿਆ ਜੀ। ਅੰਦਰ ਵਾਲਪੇਪਰ ਦਾ ਕੰਮ ਹੋਇਆ ਸੀ, ਟਾਈਲਾਂ ਦਾ ਕੰਮ ਹੋਇਆ, ਥੱਲੇ ਟਾਈਲਾਂ ਦਾ ਕੰਮ ਹੋਇਆ ਸੀ, ਕਮਰੇ ਵਧੀਆ ਬਣੇ ਹੋਏ ਨੇ, ਰਸੋਈ ਵਧੀਆ ਬਣੀ ਹੋਈ ਆ। ਬਾਕੀ ਵੀਡੀਓ 'ਚ ਸਾਰਾ ਕੁਝ ਤੁਸੀਂ ਦੇਖ ਵੀ ਰਹੇ ਹੋ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਸੀ ਇਸ ਘਰ ਨੂੰ ਤਾਂ ਮਾਲਕ ਦੇ ਨਾਲ ਤੁਸੀਂ ਇੱਕ ਵਾਰੀ ਫੋਨ ਤੇ ਗੱਲ ਕਰ ਲਿਓ। ਜਦੋਂ ਫੋਨ ਤੇ ਸਾਰੀ ਗੱਲਬਾਤ ਹੋ ਗਈ, ਰੇਟ ਮਾਲਕ ਨਾਲ ਮੁਕਾ ਕੇ ਤੇ ਘਰ ਖਰੀਦ ਸਕਦੇ ਹੋ ਜੀ। ਨੰਬਰ ਤੁਹਾਨੂੰ ਪਹਿਲੇ ਮੈਂ ਕਨਫਰਮ ਕਰਵਾਤਾ ਸੀਗਾ। ਮੈਂ ਉਮੀਦ ਕਰਦਾ ਜੀ ਦੋਵੇਂ ਘਰ ਤੁਹਾਨੂੰ ਪਸੰਦ ਆ ਗਏ ਹੋਣਗੇ। ਦੋਵੇਂ ਘਰ ਆਪਾਂ ਪੂਰੇ ਵਧੀਆ ਲੈ ਕੇ ਪਹੁੰਚੇ ਅਸੀਂ। ਜਗ੍ਹਾ ਵੀ ਤੁਹਾਨੂੰ ਪਸੰਦ ਆ ਗਈ ਹੋਊਗੀ। ਵੀਡੀਓ ਪਸੰਦ ਆਈ ਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਜੀ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਿਓ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਕਿੰਨੇ ਕੁ ਰੇਟ ਤੱਕ ਚਾਹੀਦਾ ਸੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।